ਇਹਨਾਂ ਦਾ ਇੱਕ ਪਿੰਡ ਦੇ ਵਿੱਚ ਫੀਲਾ ਹੈ, ਕੋਈ ਸਰਪੰਚ ਸਾਹਿਬ ਤੋਂ ਇਲੈਕਸ਼ਨ ਹਾਰ ਗਿਆ। ਇਲੈਕਸ਼ਨ ਹਾਰ ਗਿਆ ਤੇ ਇੱਥੇ ਦੇ ਸੰਬੰਧਿਤ ਜਿਹੜੇ ਮੌਜੂਦਾ MLA ਸਾਹਿਬ ਨੇ, ਉਹ ਕਹਿੰਦੇ ਜੀ ਸਾਡਾ ਬੰਦਾ ਤਾਂ ਜੀ ਹਾਰਿਆ ਹੋਇਆ ਸਰਪੰਚੀ ਚਲਾਊ, ਵੀ ਲਖਬੀਰ ਸਿੰਘ ਰਾਏ MLA ਆ। ਨਹੀਂ ਜੀ, ਇਹ ਤਾਂ ਜਿੱਤਿਆ ਹੋਇਆ। ਹੁਣ ਜੇ ਆਪਾਂ ਕਹਿ ਦਈਏ ਵੀ ਇਹ ਭਾਈ ਦੀਦਾਰ ਸਿੰਘ ਭੱਟੀ ਨੂੰ ਸੌਂਪੋ ਜੀ ਸਾਰਾ ਕੰਮ, ਇਹ ਹੋ ਜੂ? ਮਾਮਲਾ ਜੀ ਇਹ ਹੈ, ਇਹ ਗ੍ਰਾਮ ਪੰਚਾਇਤ ਹੈ ਮੁੱਲਾਂਪੁਰ ਖੁਰਦ ਦੀ, ਬਲਾਕ ਸਰਹੰਦ ਦੀ ਹੈ, ਔਰ ਇਹਦੇ ਵਿੱਚ ਇੱਕ ਸਰਪੰਚ ਸਾਹਿਬ ਖੜੇ ਨੇ ਤੇ ਨਾਲੇ ਮੈਂਬਰ ਖੜੇ ਆ। ਇਹਨਾਂ ਦਾ ਕੋਰਮ ਪੂਰਾ ਔਰ ਇਹਨਾਂ ਦਾ 2 ਸਾਲਾਂ ਤੋਂ ਜਦੋਂ ਇਹਦੀ ਗ੍ਰਾਮ ਪੰਚਾਇਤ ਹੋਂਦ 'ਚ ਆਈ ਹੈ, ਇਹਨਾਂ ਦਾ ਸਰਕਾਰ ਕੰਮ ਨਹੀਂ ਚੱਲਣ ਦੇ ਰਹੀ। ਸਰਕਾਰ ਵੀ ਕੀ ਕਿ ਇਹਨਾਂ ਦਾ ਇੱਕ ਪਿੰਡ ਦੇ ਵਿੱਚ ਫੀਲਾ ਹੈ, ਕੋਈ ਸਰਪੰਚ ਸਾਹਿਬ ਤੋਂ ਇਲੈਕਸ਼ਨ ਹਾਰ ਗਿਆ। ਇਲੈਕਸ਼ਨ ਹਾਰ ਗਿਆ ਤੇ ਇੱਥੇ ਦੇ ਸੰਬੰਧਿਤ ਜਿਹੜੇ ਮੌਜੂਦਾ MLA ਸਾਹਿਬ ਨੇ, ਉਹ ਕਹਿੰਦੇ ਜੀ ਸਾਡਾ ਬੰਦਾ ਤਾਂ ਜੀ ਹਾਰਿਆ ਹੋਇਆ ਸਰਪੰਚੀ ਚਲਾਊਗਾ। ਸੋ ਇਸ ਕਰਕੇ ਸਾਰੇ ਪਿੰਡ ਦਾ ਕਨਸਟੀਟਿਊਸ਼ਨ ਹੈ ਜਿਹੜਾ ਉਹਦਾ ਘਾਣ ਕੀਤਾ ਜਾ ਰਿਹਾ। 2 ਸਾਲ ਤੋਂ ਲਗਾਤਾਰ ਇਹਨਾਂ ਦੇ ਕੰਮ ਪੈਂਡਿੰਗ ਪਏ ਨੇ। ਅੱਜ ਇਹਨਾਂ ਨੇ ਨਾਲ ਆਇਆ ਸੀਗਾ, ਹੁਣ ਇਹਨਾਂ ਨੇ ਇੱਕ ADC ਸਾਹਿਬ ਨੂੰ ਮੰਗ ਪੱਤਰ ਦਿੱਤਾ ਔਰ ਉਸ ਮੰਗ ਪੱਤਰ ਦੇ ਉੱਤੇ ਸਿਰਫ ਅਸੀਂ ਇਹਨਾਂ ਨੇ ਕੱਲ ਨੂੰ 10 ਵਜੇ ਬੁਲਾਏ ਨੇ। ਅਗਰ 10 ਵਜੇ ਕੱਲ ਨੂੰ ਨਹੀਂ ਕੋਈ ਅੱਗੇ ਕੋਈ ਕਾਰਵਾਈ ਹੁੰਦੀ ਹੈਗੀ ਤਾਂ ਇਹ ਮੇਰਾ ਖਿਆਲ ਆ 5-7 ਪਿੰਡ ਨੇ ਜਿਹੜੇ ਪੀੜਤ ਨੇ, ਕਿਉਂਕਿ ਜਿੱਥੇ ਜਿੱਥੇ ਇਹਨਾਂ ਦੇ ਮਤਲਬ ਵਿਚਾਰੇ ਹਾਰੇ ਹੋਏ ਨੇ, ਉਹ 5-7 ਪਿੰਡਾਂ ਦੇ ਵਿੱਚ ਨਹੀਂ, ਮੇਰੇ ਖਿਆਲ 10-15 ਪਿੰਡ ਹੋਣਗੇ ਹੁਣ ਤਾਂ ਲਗਾਤਾਰ। ਫਿਰ ਅਸੀਂ ਇੱਕ ਧਰਨਾ ਲਾਵਾਂਗੇ, ਫਿਰ ਇੱਕ ਜਾਮ ਵੀ ਲਾਵਾਂਗੇ। ਇਹ ਹੁਣ ਇੱਕ ਪ੍ਰਸ਼ਾਸਨ ਨੂੰ ਅੱਜ ਇਸ ਕਰਕੇ ਅਸੀਂ ਹੁਣ ਇੱਥੇ ਕੋਈ ਨਾਅਰਾ ਨਹੀਂ ਮਾਰਿਆ, ਕੋਈ ਪ੍ਰਸ਼ਾਸਨ ਦੇ ਖਿਲਾਫ ਗੱਲ ਨਹੀਂ ਕੀਤੀ ਹੈਗੀ। ਅਸੀਂ ਮੰਗ ਪੱਤਰ ਦਿੱਤਾ, ਮੰਗ ਪੱਤਰ ਤੋਂ ਬਾਅਦ ਕੋਈ ਮੰਗ ਪੱਤਰ ਇੰਪਲੀਮੈਂਟ ਨਹੀਂ ਹੁੰਦਾ ਤਾਂ ਅਗਲਾ ਰਾਹ ਜਿਹੜਾ ਉਹ ਸੰਘਰਸ਼ ਦਾ ਹੋਊਗਾ। ਔਰ ਸਾਰੇ ਪਿੰਡਾਂ ਦੇ ਬੰਦੇ ਨੇ ਜਿਹੜੇ ਉਹ ਇਕੱਲੇ BDO ਨੂੰ ਨਹੀਂ, ਸਿਰਫ BDO ਨੂੰ ਤਾਂ ਇੱਕ ਮੰਗ ਪੱਤਰ ਦੇਣਾ, ਫਿਰ ਇਹਨੂੰ ਅਸੀਂ GT road ਜਾਮ ਕਰਾਂਗੇ। ਨਹੀਂ, ਇਹ ਕੰਮ ਆ ਜਿਹੜਾ ਇਹ ਪ੍ਰੋਪਰ ਚੱਲਣਾ ਚਾਹੀਦਾ। ਇਹ ਇੱਕ ਪਿੰਡ ਦਾ ਮਾਮਲਾ ਨਹੀਂ, ਇਹ ਪਿੰਡਾਂ ਦਾ ਕਈਆਂ ਦਾ ਮਾਮਲਾ। ਜੇ ਹੁਣ ਅਸੀਂ ਕਹਿ ਦਈਏ ਵੀ ਲਖਬੀਰ ਸਿੰਘ ਰਾਏ MLA ਆ, ਨਹੀਂ ਜੀ, ਇਹ ਤਾਂ ਜਿੱਤਿਆ ਹੋਇਆ। ਹੁਣ ਜੇ ਆਪਾਂ ਕਹਿ ਦਈਏ ਵੀ ਇਹ ਭਾਈ ਦੀਦਾਰ ਸਿੰਘ ਭੱਟੀ ਨੂੰ ਸੌਂਪੋ ਜੀ ਸਾਰਾ ਕੰਮ, ਇਹ ਹੋ ਜੂ? ਐਸੇ ਤਰ੍ਹਾਂ ਹੀ ਗ੍ਰਾਮ ਪੰਚਾਇਤ ਚੁਣੀ ਜਾਂਦੀ ਹੈ, ਐਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਦੇ ਜਿਵੇਂ ਮੈਂਬਰ ਚੁਣੇ ਨੇ ਧੱਕਾ ਕਰਕੇ। ਸੋ ਇਸ ਕਰਕੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਹੈ ਪਹਿਲਾਂ ਤਾਂ ਵੀ ਇਹ ਕੰਮ ਨੂੰ ਚਲਾਇਆ ਜਾਵੇ, ਨਹੀਂ ਚਲਾਉਣਗੇ ਫਿਰ ਚੇਤਾਵਨੀ ਹੈ।
ਸਰ, ਪਹਿਲੀ ਗੱਲ ਤਾਂ ਇਹ ਆ ਕਿ 90-95% ਆਮ ਆਦਮੀ ਪਾਰਟੀ ਦੇ ਸਰਪੰਚ ਹੈ, ਸੋ ਉਹਨਾਂ ਦੇ ਦੋਸ਼ ਕਿਤੇ ਜਿਹੜੇ ਸਾਬਤ ਨਹੀਂ ਹੁੰਦੇ, ਪਰ ਫਿਰ ਵੀ ਜੇ ਕਿਸੇ ਨੇ ਕਿਤੇ ਹੈ ਗੱਲ ਤਾਂ ਮੈਨੂੰ ਦੱਸ ਸਕਦਾ ਹੈ। ਤੁਸੀਂ ਆਪ ਜਾਣਦੇ ਹੋ, ਤੁਸੀਂ ਆਪ ਤੁਹਾਨੂੰ ਪਤਾ ਹੈ ਕਿ ਮੈਂ ਕਦੇ ਕਿਸੇ ਦੀ, ਚਾਹੇ ਵਿਰੋਧੀ ਪਾਰਟੀ ਹੈ, ਇੱਜ਼ਤ ਮਾਨ 'ਚ ਕਦੇ ਘਾਟ ਨਹੀਂ ਹੋਣ ਦਿੱਤੀ। ਔਰ ਜਿਹੜੇ ਚੁਣੇ ਨੁਮਾਇੰਦੇ ਉਹੀ ਕਰ ਸਕਦੇ ਆ। ਜੇ ਸਾਡਾ ਵਲੰਟੀਅਰ ਕੋਈ ਅੱਗੇ ਹੋ ਕੇ ਕੰਮ ਕਰਾ ਦਿੰਦਾ ਤਾਂ ਸ਼ਾਬਾਸ਼ੀ ਦੇਣੀ ਚਾਹੀਦੀ ਉਹਨੂੰ, ਉਹ ਸਰਪੰਚ ਨੂੰ। ਮੇਰੇ ਕੋਲ ਕੋਈ ਐਸੀ ਨੋਟਿਸ ਨਹੀਂ। ਜੇ ਕਿਸੇ ਨੇ ਕਿਹਾ ਵੀ ਹੈ ਤੇ ਸਾਡਾ ਆਮ ਆਦਮੀ ਪਾਰਟੀ ਦੇ ਅੱਗੇ ਹੋ ਕੇ ਕਰਾਉਂਦਾ ਹੈ, ਤਾਂ ਉਹਦਾ ਇੱਕ ਕਰ ਇੱਕ 11 ਹੋ ਜਾਂਦਾ ਹੈ। ਸੋ ਸਾਨੂੰ ਡਿਵੈਲਪਮੈਂਟ ਦੇ ਕੰਮ ਕਰਾਉਣੇ ਚਾਹੀਦੇ ਆ ਤੇ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਿਆ, ਨਾ ਸਰਪੰਚ ਦੀ ਇਲੈਕਸ਼ਨ ਤੁਹਾਡੇ ਸਾਹਮਣੇ ਕਹਿ ਦਿਓ ਕੋਈ ਬੰਦਾ ਕਿ ਅਸੀਂ ਕਿਸੇ ਦੇ ਰਿਜੈਕਸ਼ਨ ਕਰਾਇਆ ਨਾ, ਜਿਹੜੀ ਬਲਾਕ ਸੰਮਤੀ 'ਚ ਕਿਸੇ ਦੇ ਰਿਜੈਕਸ਼ਨ ਕਰਾਏ ਨੇ। ਸੋ ਲੋਕਾਂ ਦਾ ਫਤਵਾ ਹੈ, ਲੋਕ ਦਿੰਦੇ ਆ ਫਤਵਾ, ਲੋਕਾਂ ਦੇ ਫਤਵੇ ਨੂੰ ਅਸੀਂ ਮੰਨਦੇ ਆ। ਆਮ ਆਦਮੀ ਪਾਰਟੀ ਦੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸਾਡਾ ਇੱਕੋ ਹੁਕਮ ਹੈ ਉਹਨਾਂ ਦਾ ਕਿ ਕਿਤੇ ਧੱਕਾ ਨਹੀਂ ਕਰਨਾ, ਅਸੀਂ ਧੱਕਾ ਨਹੀਂ ਕਰਨਾ, ਅਸੀਂ ਤਾਂ ਡਿਵੈਲਪਮੈਂਟ ਕਰਨਾ ਆ। ਸੋ ਜੇ ਕੋਈ ਤੁਹਾਡੇ ਨੋਟ 'ਚ ਉਹਦੀ ਸਾਨੂੰ ਵੀ ਦੱਸਿਓ, ਅਸੀਂ ਕਿਸੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਜਿਹੜੇ ਚੁਣੇ ਨੁਮਾਇੰਦਾ ਉਹਦੀ ਮਾਣ ਇੱਜ਼ਤ ਹੋਊਗੀ। ਸਾਡੇ ਮੰਗ ਨਹੀਂ ਜਾਂ ਅਸੀਂ ਪਿਛਲੀ ਸਰਕਾਰ ਸਾਡੇ 3 MC ਚੁਣੇ ਸੀ ਔਰ ਉਹਨਾਂ ਨੂੰ ਕਦੇ ਸਵੀਪਰ ਵੀ ਨਹੀਂ ਸੀ ਦਿੱਤਾ। ਇਹਦੀ ਗੱਲ ਦੇ ਗਵਾਹ ਤੁਸੀਂ ਹੋ। ਅਸੀਂ ਜਿਹੜਾ ਤੁਸੀਂ ਕਿਹਾ ਗੱਲ, ਜਿੰਨੇ ਵੀ ਕਾਂਗਰਸ ਦੇ MC ਨੇ ਸਾਰੇ ਕੋਲ ਸਵੀਪਰ ਜਾਂਦੇ ਆ, BJP ਦਾ MC ਇੱਕ ਉਹਦੇ ਕੋਲ ਵੀ ਸਵੀਪਰ ਜਾਂਦਾ, ਉਹ ਵੀ ਕੰਮ ਕਰਾਉਂਦੇ ਆ। ਸੋ ਅਸੀਂ ਧੱਕਾ ਕਰਨ ਵਾਲੇ ਨਹੀਂ, ਅਸੀਂ ਡਿਵੈਲਪਮੈਂਟ ਕਰਨ ਵਾਲੇ ਆ।